ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮੈਂ ਇੰਗਲੈਂਡ ਤੋਂ ਵਾਪਸ ਆਇਆ ਸੀ। ਆਉਂਦੇ ਸਾਰ ਹੀ ਮੈਂ ਆਪਣੇ ਬਿਜ਼ਨਸ ਸੈੱਟ ਕਰਨ ਲਈ ਦਿਨ ਰਾਤ ਬਿਜ਼ੀ ਰਹਿੰਦਾ। ਜਦੋਂ ਮੈਂ ਘਰ ਆਉਂਦਾ ਤਾਂ ਘਰ ਵਿੱਚ ਹਰ ਰੋਜ਼ ਤਮਾਸ਼ਾ ਬਣਿਆ ਪਿਆ ਹੁੰਦਾ। ਮੇਰੀ ਮਾਂ ਮੇਰੀ ਪਤਨੀ ਬਾਰੇ ਕੁਝ ਨਾ ਕੁਝ ਕਹਿੰਦੀ ਰਹਿੰਦੀ, ਇਹ ਘਰ ਵਿੱਚ ਬੈਠਦੀ ਨਹੀਂ, ਸਾਰਾ ਦਿਨ ਆਂਢ ਗੁਆਂਢ ਬੈਠੀ ਰਹਿੰਦੀ, ਇਸ ਨੂੰ ਕੋਈ ਘਰ ਦੀ ਫਿਕਰ ਨਹੀਂ, ਇਸ ਨੂੰ ਬੱਚਿਆਂ ਦੀ ਕੋਈ ਫਿਕਰ ਨਹੀਂ, ਘਰ ਵਿੱਚ ਬਹੁਤ ਖਿਲਾਰਾ, ਸਾਰਾ ਦਿਨ ਇਵੇਂ ਹੀ ਪਿਆ ਰਹਿੰਦਾ, ਬਸ ਇਹ ਤਾਂ ਪਹਿਨ ਪੱਚਰ ਕੇ ਆਂਢ ਗੁਆਂਢ ਬੈਠੀ ਰਹਿੰਦੀ ਹੈ। ਅਸਲ ਵਿੱਚ ਮੇਰੀ ਮਾਂ ਦੀ ਗੱਲ ਠੀਕ ਸੀ। ਜਦੋਂ ਮੈਂ ਘਰ ਆਉਂਦਾ, ਮੇਰੀ ਪਤਨੀ ਅੰਮ੍ਰਿਤਾ ਘਰ ਵਿੱਚ ਨਾ ਹੁੰਦੀ। ਦੇ ਮੈਂ ਦੇਖਿਆ ਮੇਰੀ ਪਤਨੀ ਘਰ ਵਿੱਚ ਨਹੀਂ ਸੀ। ਮੈਂ ਆਪਣੇ ਬੇਟੇ ਨੂੰ ਕਿਹਾ, ਇੱਕ ਪਾਣੀ ਦਾ ਗਲਾਸ ਲਿਆ ਕੇ ਦੇ। ਘਰ ਵਿੱਚ ਚਾਰੇ ਪਾਸੇ ਨਜ਼ਰ ਮਾਰੀ ਤਾਂ ਦੇਖਿਆ ਚਾਰੇ ਪਾਸੇ ਬਹੁਤ ਖਿਲਾਰੇ ਪਏ ਹੋਏ ਸੀ। ਘਰ ਵਿੱਚ ਚੀਜ਼ਾਂ ਖਿਲਰੀਆਂ ਹੋਈਆਂ ਸੀ। ਪਰ ਮੇਰੀ ਮਾਂ ਤਾਂ ਲਗਾਤਾਰ ਮੇਰੀ ਘਰਵਾਲੀ ਅੰਮ੍ਰਿਤਾ ਦੀ ਬੁਰਾਈ ਕਰ ਰਹੀ ਸੀ। ਉਸ ਨੂੰ ਘਰ ਦਾ ਕੋਈ ਖਿਆਲ ਨਹੀਂ, ਤੂੰ ਉਸ ਨੂੰ ਸਿਰ 'ਤੇ ਚੜ੍ਹਾ ਕੇ ਰੱਖਿਆ ਹੈ, ਤੂੰ ਉਸ ਨੂੰ ਕਹਿ ਸਕਦਾ ਹੈ। ਮੈਨੂੰ ਮੇਰੀ ਮਾਂ ਦੀਆਂ ਗੱਲਾਂ ਸੁਣ ਕੇ ਬਹੁਤ ਗੁੱਸਾ ਆ ਰਿਹਾ ਸੀ। ਤਾਂ ਮੈਂ ਆਪਣੀ ਮਾਂ ਨੂੰ ਕਿਹਾ, ਕਿਉਂ ਤੂੰ ਵੀ ਉਸ ਨੂੰ ਕਹਿ ਤੂੰ ਵੀ ਉਸ ਨੂੰ ਕਹਿ ਸਕਦੀ ਏਂ, ਉਸ ਨੂੰ ਸਮਝਾ ਸਕਦੀ ਏਂ। ਮੈਂ ਬਾਹਰੋਂ ਕੰਮ ਤੋਂ ਥੱਕਿਆ ਆਉਂਦਾ ਤਾਂ ਆਉਂਦਿਆਂ ਹੀ ਤੁਸੀਂ ਘਰ ਵਿੱਚ ਕਲੇਸ਼ ਬਣਾਇਆ ਹੁੰਦਾ। ਤਾਂ ਮੇਰੀ ਮਾਂ ਅੱਗੋਂ ਕਹਿੰਦੀ, ਮੈਂ ਉਸ ਨੂੰ ਕੀ ਸਮਝਾਵਾਂ, ਉਹ ਮੇਰੀ ਗੱਲ ਸੁਣਦੀ ਹੀ ਨਹੀਂ। ਉਹ ਮੇਕਅਪ ਕਰਕੇ ਗੁਆਂਢ ਚਲੀ ਜਾਂਦੀ, ਘਰ ਤਾਂ ਬੈਠਦੀ ਨਹੀਂ। ਉੱਤੋਂ ਰਾਤ ਪੈਣ ਵਾਲੀ ਏ, ਰੋਟੀ ਹਾਲੇ ਤੱਕ ਬਣੀ ਹੋਈ ਨਹੀਂ। ਬਸ ਗੱਲਾਂ ਕਰਦਿਆਂ ਉੱਤੋਂ ਅੰਮ੍ਰਿਤਾ ਆ ਗਈ। ਉਸਨੇ ਲਾਈਟ ਜਿਹਾ ਮੇਕਅਪ ਕੀਤਾ ਹੋਇਆ ਸੀ। ਉਹ ਬਹੁਤ ਖੂਬਸੂਰਤ ਲੱਗ ਰਹੀ ਸੀ। ਉਸ ਦੇ ਹੱਥਾਂ ਵਿੱਚ ਇੱਕ ਕੌਲਾ ਸੀ, ਬਹੁਤ ਸੋਹਣਾ ਕੌਲਾ ਸੀ। ਮਾਂ ਨੇ ਉਸ ਨੂੰ ਦੇਖ ਕੇ ਫਿਰ ਬੋਲਣਾ ਸ਼ੁਰੂ ਕਰਤਾ, ਦੇਖੋ ਘਰੇ ਪੈਰ ਰੱਖਣ ਨੂੰ ਥਾਂ ਨਹੀਂ, ਇਹ ਮਹਾਰਾਣੀ ਜਿਵੇਂ ਪਾਰਟੀ ਤੋਂ ਆਈ ਹੋਵੇ। ਉਸ ਨੇ ਆਉਂਦਿਆਂ ਸਾਰ ਹੀ ਰੋਟੀਆਂ ਪਕਾਈਆਂ। ਡਾਈਨਿੰਗ ਟੇਬਲ ਉੱਤੇ ਪਹਿਲਾਂ ਹੀ ਸਲਾਦ, ਪਾਣੀ ਸਭ ਕੁਝ ਪਿਆ ਹੋਇਆ ਸੀ। ਰੋਟੀਆਂ ਪਕਾ ਕੇ ਉਸਨੇ ਸਭ ਨੂੰ ਕਿਹਾ, ਜਲਦੀ ਜਲਦੀ ਖਾ ਲਓ, ਬਹੁਤ ਭੁੱਖ ਲੱਗੀ ਹੋਈ। ਜਦੋਂ ਅਸੀਂ ਡਾਈਨਿੰਗ ਟੇਬਲ 'ਤੇ ਰੋਟੀ ਖਾਣ ਲੱਗੇ ਤਾਂ ਮੇਰੀ ਨਜ਼ਰ ਉਸ ਕੌਲੇ 'ਤੇ ਪਈ ਜੋ ਅੰਮ੍ਰਿਤਾ ਜਦੋਂ ਗੁਆਂਢੋਂ ਆਈ ਸੀ ਉਸ ਦੇ ਹੱਥ ਵਿੱਚ ਸੀ। ਮੈਂ ਅੰਮ੍ਰਿਤਾ ਨੂੰ ਪੁੱਛਿਆ, ਇਸ ਕੌਲੇ ਵਿੱਚ ਕੀ? ਤਾਂ ਡਰਦੇ ਹੋਏ ਅੰਮ੍ਰਿਤਾ ਨੇ ਦੱਸਿਆ, ਮੈਂ ਉਹਨਾਂ ਦੇ ਘਰ ਸੁੱਖ ਸਾਂਦ ਪੁੱਛਣ ਗਈ ਸੀ ਤਾਂ ਪਤਾ ਹੀ ਨਹੀਂ ਲੱਗਾ ਸਮਾਂ ਕਿਵੇਂ ਬੀਤ ਗਿਆ। ਮੈਂ ਲੇਟ ਹੋ ਚੁੱਕੀ ਸੀ, ਘਰ ਵਿੱਚ ਰੋਟੀ ਵੀ ਨਹੀਂ ਬਣੀ, ਜਿਸ ਕਰਕੇ ਗੁਆਂਢਣ ਮੀਰਾ ਨੇ ਮੈਨੂੰ ਆਪਦੀ ਸਬਜ਼ੀ ਵਿੱਚੋਂ ਅੱਧੀ ਸਬਜ਼ੀ ਮੈਨੂੰ ਇਸ ਕੌਲੇ ਵਿੱਚ ਪਾ ਦਿੱਤੀ। ਮੈਂ ਤਾਂ ਉਸ ਨੂੰ ਬਹੁਤ ਮਨ੍ਹਾ ਕੀਤਾ ਸੀ, ਪਰ ਉਸ ਨੇ ਉਹ ਮਨ੍ਹਾ ਮੈਂ ਤਾਂ ਉਸਨੂੰ ਬਹੁਤ ਮਨ੍ਹਾ ਕੀਤਾ, ਪਰ ਉਹ ਮੰਨੀ ਨਹੀਂ। ਉਸਨੇ ਮੈਨੂੰ ਸਬਜ਼ੀ ਦੇ ਦਿੱਤੀ। ਮੇਰੇ ਸਵਾਲਾਂ ਤੋਂ ਡਰਦੀ ਹੋਈ ਉਹ ਕਿਚਨ ਵਿੱਚ ਕੁਝ ਲੈਣ ਚਲੀ ਗਈ। ਪਰ ਮੈਂ ਉਹਨਾਂ ਪਤੀ ਜਾਂ ਮਰਦਾਂ ਵਿੱਚੋਂ ਨਹੀਂ ਸੀ ਜੋ ਆਪਣੀ ਪਤਨੀ ਨੂੰ ਸਵਾਲ ਕਰਦੇ ਤੇ ਸ਼ੱਕ ਦੀ ਨਜ਼ਰ ਨਾਲ ਦੇਖਦੇ। ਪਰ ਹੁਣ ਮੈਨੂੰ ਅੰਮ੍ਰਿਤਾ ਦੀਆਂ ਕੁਝ ਹਰਕਤਾਂ ਕਰਕੇ, ਦੂਸਰਾ ਮੇਰੇ ਤੇ ਮੇਰੀ ਮੰਮੀ ਦੀਆਂ ਗੱਲਾਂ ਦਾ ਅਸਰ ਸੀ। ਇਸ ਕਰਕੇ ਮੈਂ ਸੋਚਿਆ ਮੈਂ ਅੱਜ ਅੰਮ੍ਰਿਤਾ ਨੂੰ ਪੁੱਛਾਂਗਾ ਤੇ ਉਸ ਨੂੰ ਗੁਆਂਢ ਜਾਣ ਤੋਂ ਰੋਕਾਂਗਾ। ਜਦੋਂ ਰਾਤ ਹੋਈ, ਮੈਂ ਅੰਮ੍ਰਿਤਾ ਨੂੰ ਕਿਹਾ ਉਹ ਘਰ ਰਿਹਾ ਕਰੇ, ਗੁਆਂਢ ਗੁਆਂਢ ਨਾ ਜਾਇਆ ਕਰੇ। ਤਾਂ ਉਹ ਮੈਨੂੰ ਗੁੱਸੇ ਵਿੱਚ ਬੋਲਣ ਲੱਗੀ, ਖੁਦ ਤਾਂ ਪੰਜਾਂ ਸਾਲਾਂ ਬਾਅਦ ਇੰਗਲੈਂਡ ਤੋਂ ਵਾਪਸ ਆਏ ਹੋ। ਵਿਆਹ ਦੇ ਕੁਝ ਮਹੀਨਿਆਂ ਬਾਅਦ ਤੁਸੀਂ ਉੱਥੇ ਚਲੇ ਗਈ ਸੀ। ਤੁਹਾਨੂੰ ਮੇਰਾ ਕੋਈ ਖਿਆਲ ਨਹੀਂ ਸੀ। ਮੈਂ ਇਕੱਲੀ ਘਰ ਵਿੱਚ ਕੀ ਕਰਦੀ? ਮੰਮੀ ਵੀ ਸਾਰਾ ਦਿਨ ਚਿੜ-ਚਿੜ ਕਰਦੇ ਰਹਿੰਦੇ। ਮੈਂ ਫਿਰ ਕੀ ਕਰਾਂ? ਮੈਂ ਆਪਣਾ ਦਿਲ ਵੀ ਇਸ ਘਰ ਵਿੱਚ ਲਗਾਉਣਾ ਸੀ। ਇਸ ਕਰਕੇ ਮੈਂ ਟਾਈਮ ਪਾਸ ਕਰਨ ਲਈ ਗੁਆਂਢਣ ਮੀਰਾ ਕੋਲ ਚਲੀ ਜਾਂਦੀ ਹਾਂ, ਤਾਂ ਇਸ ਗੱਲ ਵਿੱਚ ਬੁਰਾਈ ਵੀ ਕੀ? ਮੈਂ ਵੀ ਚੁੱਪ ਕਰ ਗਿਆ, ਕਿਉਂਕਿ ਉਸ ਦੀ ਗੱਲ ਕੁਝ ਹੱਦ ਤੱਕ ਠੀਕ ਵੀ ਸੀ, ਕਿਉਂਕਿ ਮੈਂ ਆਪਦੀ ਮਾਂ ਦਾ ਸੁਭਾਅ ਵੀ ਜਾਣਦਾ ਸੀ। ਅਗਲੇ ਦਿਨ ਛੁੱਟੀ ਸੀ। ਮੈਂ ਰਾਤ ਨੂੰ ਲੇਟ ਸੁੱਤਾ, ਜਿਸ ਕਰਕੇ ਮੈਂ ਸਵੇਰੇ ਵੀ ਲੇਟ ਹੀ ਉੱਠਣਾ ਸੀ। ਪਰ ਸਵੇਰੇ ਸਵੇਰੇ ਮੇਰਾ ਬੇਟਾ ਐਸ਼ ਸਵੇਰੇ ਉੱਠ ਕੇ ਰੋਣ ਲੱਗ ਪਿਆ। ਮੈਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਸੀ, ਕਿਉਂਕਿ ਇੱਕ ਤਾਂ ਮੇਰੀ ਨੀਂਦ ਪੂਰੀ ਨਹੀਂ ਹੋਈ ਸੀ, ਉੱਪਰੋਂ ਮੈਂ ਆਪਣੀ ਪਤਨੀ ਅੰਮ੍ਰਿਤਾ ਨੂੰ ਆਵਾਜ਼ਾਂ ਲਗਾ ਰਿਹਾ ਸੀ ਤੇ ਉਹ ਆਵਾਜ਼ ਨਹੀਂ ਦੇ ਰਹੀ ਸੀ। ਮੈਂ ਕਮਰੇ ਤੋਂ ਬਾਹਰ ਨਿਕਲਿਆ ਤਾਂ ਮੈਂ ਆਪਣੀ ਮਾਂ ਨੂੰ ਪੁੱਛਿਆ, ਉਹ ਕਿੱਥੇ ਹੈ? ਤਾਂ ਮਾਂ ਕਹਿਣ ਲੱਗੀ, ਮੈਡਮ ਘਰੇ ਹੋਣ ਤੇ ਤੁਹਾਨੂੰ ਆਵਾਜ਼ਾਂ ਦੇਣ, ਉਹ ਸਵੇਰੇ ਸਵੇਰੇ ਹੀ ਸਵੈਰ ਸੈਰ ਸਪਾਟੇ ਲਈ ਨਿਕਲ ਜਾਂਦੀ। ਤਾਂ ਮੈਂ ਆਪਣੀ ਮਾਂ ਨੂੰ ਫਿਰ ਪੁੱਛਿਆ, ਉਹ ਫਿਰ ਕਿੱਥੇ ਹੈ? ਤਾਂ ਮੇਰੀ ਮਾਂ ਨੇ ਕਿਹਾ, ਉਹ ਉੱਪਰ ਛੱਤ 'ਤੇ ਸੈਰ ਕਰ ਰਹੀ ਹੋਣੀ, ਉਸ ਨੂੰ ਤੇਰੀ ਜਾਂ ਬੱਚੇ ਦੀ ਕੋਈ ਫਿਕਰ ਨਹੀਂ। ਮੇਰੀ ਮਾਂ ਨੇ ਬਲਦੀ 'ਤੇ ਤੇਲ ਪਾਉਣ ਦਾ ਕੰਮ ਕੀਤਾ। ਮੈਨੂੰ ਬਹੁਤ ਗੁੱਸਾ ਚੜ੍ਹਿਆ। ਮੈਂ ਜਲਦੀ ਨਾਲ ਛੱਤ ਵੱਲ ਜਾਣ ਹੀ ਲੱਗਾ ਸੀ, ਉੱਪਰੋਂ ਅੰਮ੍ਰਿਤਾ ਓਨੇ ਦੇਰ ਨੂੰ ਨੀਚੇ ਆ ਰਹੀ ਸੀ। ਅੱਜ ਉਸ ਨੇ ਰੈੱਡ ਕਲਰ ਦਾ ਸੂਟ ਪਾਇਆ ਹੋਇਆ ਸੀ, ਨਾਲ ਮੈਚਿੰਗ ਚੂੜੀਆਂ ਵੀ ਪਾਈਆਂ ਹੋਈਆਂ ਸੀ। ਉਹ ਬਹੁਤ ਖੂਬਸੂਰਤ ਲੱਗ ਰਹੀ ਸੀ, ਪਰ ਮੈਂ ਬਹੁਤ ਗੁੱਸੇ ਵਿੱਚ ਸੀ। ਤਾਂ ਮੈਂ ਉਸ ਨੂੰ ਪੁੱਛਿਆ, ਇਸ ਵਿੱਚ ਕੀ ਹੈ? ਉਸ ਕੋਲ ਇੱਕ ਕੌਲਾ ਸੀ। ਮੈਂ ਉਸ ਨੂੰ ਪੁੱਛਿਆ, ਇਸ ਵਿੱਚ ਕੀ ਹੈ? ਤਾਂ ਉਹ ਘਬਰਾ ਗਈ। ਘਬਰਾਉਂਦੇ ਹੋਏ ਉਸ ਨੇ ਮੈਨੂੰ ਕਿਹਾ, ਇਸ ਵਿੱਚ ਖੰਡ ਹੈ।
ਮੇਰੇ ਸਵੇਰੇ ਸਵੇਰੇ ਤੁਸੀਂ ਵੀ ਉੱਠਣਾ ਨਹੀਂ ਚਾਹੁੰਦੇ ਸੀ, ਮੰਮੀ ਵੀ ਤੜਕੇ ਹੀ ਚਾਹ ਪੀਣ ਦੀ ਆਦਤ ਹੈ, ਇਸ ਕਰਕੇ ਮੈਂ ਕੀ ਕਰਦੀ, ਮੈਂ ਫਿਰ ਗੁਆਂਢਣ ਮੀਰਾ ਤੋਂ ਖੰਡ ਉਧਾਰ ਲੈ ਕੇ ਆਈ ਹਾਂ। ਮੰਮੀ ਨੇ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਇੱਕ ਘੰਟੇ ਤੋਂ ਤੂੰ ਖੰਡ ਹੀ ਮੰਗ ਰਹੀ ਸੀ। ਮੀਰਾ ਮੇਰੀਆਂ ਤੇ ਮੰਮੀ ਦੀਆਂ ਸਵਾਲਾਂ ਭਰੀਆਂ ਨਜ਼ਰਾਂ ਨੂੰ ਦੇਖ ਕੇ ਅੰਮ੍ਰਿਤਾ ਡਰਦੀ ਹੋਈ ਕਹਿੰਦੀ, ਇਸ ਵਿੱਚ ਕੀ ਹੋ ਗਿਆ ਜੇਕਰ ਮੈਂ ਦਸ ਮਿੰਟ ਲਈ ਖੜ੍ਹ ਵੀ ਗਈ। ਫਿਰ ਉਹ ਫਟਾਫਟ ਰਸੋਈ ਵਿੱਚ ਚਲੀ ਗਈ ਤਾਂ ਪਿੱਛੋਂ ਮੇਰੀ ਮਾਂ ਫਿਰ ਸ਼ੁਰੂ ਹੋ ਗਈ, ਵੇਖਿਆ ਆਪਦੀ ਘਰਵਾਲੀ ਦੇ ਤੇਵਰ ਸੁਣ। ਹੁਣ ਮੇਰੇ ਦਿਲ ਦਿਮਾਗ ਵਿੱਚ ਅੰਮ੍ਰਿਤਾ ਦੇ ਲਈ ਸ਼ੱਕ ਪੈਦਾ ਹੋ ਗਿਆ। ਓਨੀ ਦੇਰ ਨੂੰ ਮੇਰੇ ਫੋਨ 'ਤੇ ਕਿਸੇ ਕੰਪਨੀ ਦੇ ਵਰਕਰ ਦਾ ਫੋਨ ਆ ਗਿਆ। ਮੇਰਾ ਧਿਆਨ ਉਸ ਪਾਸਿਓਂ ਹਟ ਗਿਆ। ਮੈਂ ਆਪਣੇ ਕੰਮ ਵਿੱਚ ਬਿਜ਼ੀ ਹੋ ਗਿਆ। ਓਨੇ ਦੇਰ ਨੂੰ ਅੰਮ੍ਰਿਤਾ ਨੇ ਬ੍ਰੇਕਫਾਸਟ ਰੈਡੀ ਕਰ ਲਿਆ। ਅਸੀਂ ਸਾਰੇ ਡਾਈਨਿੰਗ ਟੇਬਲ 'ਤੇ ਬ੍ਰੇਕਫਾਸਟ ਕਰਨ ਹੀ ਲੱਗੇ ਸੀ ਤਾਂ ਅੰਮ੍ਰਿਤਾ ਨੇ ਇੱਕ ਪਲੇਟ ਵਿੱਚ ਚਾਰ ਆਲੂ ਵਾਲੇ ਪਰੌਂਠੇ ਤੇ ਦਹੀਂ ਰੱਖ ਕੇ ਮੇਰੇ ਬੇਟੇ ਐਸ਼ ਨੂੰ ਕਿਹਾ ਕਿ ਜਾ ਗੁਆਂਢ ਵਾਲੀ ਮੀਰਾ ਆਂਟੀ ਨੂੰ ਦੇ ਆ, ਉਸ ਨੂੰ ਮੇਰੇ ਹੱਥ ਦੇ ਬਣੇ ਹੋਏ ਪਰੌਂਠੇ ਬਹੁਤ ਪਸੰਦ ਨੇ। ਤਾਂ ਮੇਰੀ ਮਾਂ ਕਹਿਣ ਲੱਗੀ, ਅੰਮ੍ਰਿਤਾ, ਇਹ ਪਰੌਂਠੇ ਅਗਰ ਬਚ ਗਏ ਨੇ ਤਾਂ ਭੁੱਖ ਲੱਗੀ ਆਪਾਂ ਦੁਪਹਿਰ ਟਾਈਮ ਖਾ ਲਵਾਂਗੇ, ਗੁਆਂਢਣ ਨੂੰ ਦੇਣ ਦੀ ਕੀ ਜ਼ਰੂਰਤ। ਤਾਂ ਅੱਗੋਂ ਅੰਮ੍ਰਿਤਾ ਬੋਲੀ, ਕੋਈ ਗੱਲ ਨਹੀਂ ਮੰਮੀ, ਅਗਰ ਭੁੱਖ ਲੱਗੀ ਤਾਂ ਦੁਪਹਿਰ ਟਾਈਮ ਮੈਂ ਕੁਝ ਹੋਰ ਬਣਾ ਦੇਵਾਂਗੀ। ਓਨੀ ਦੇਰ ਨੂੰ ਪਰੌਂਠੇ ਦੇ ਕੇ ਬੇਟਾ ਐਸ਼ ਵਾਪਸ ਆ ਗਿਆ। ਆ ਕੇ ਆਪਦੀ ਦਾਦੀ ਨੂੰ ਕਹਿਣ ਲੱਗਾ, ਮੀਰਾ ਆਂਟੀ ਘਰ ਨਹੀਂ ਸੀ, ਲਖਵੀਰ ਅੰਕਲ ਸੀ ਅਤੇ ਉਹ ਕਹਿ ਰਹੇ ਸੀ ਤੇਰੀ ਮੰਮੀ ਦੇ ਹੱਥ ਦੇ ਬਣਾਏ ਹੋਏ ਆਲੂ ਵਾਲੇ ਪਰੌਂਠੇ ਬਹੁਤ ਸਵਾਦ ਹੁੰਦੇ ਨੇ ਅਤੇ ਅੱਜ ਵੀ ਬਹੁਤ ਸਵਾਦ ਨੇ। ਉਹ ਕਹਿ ਰਹੇ ਸੀ ਤੇਰੀ ਮੰਮੀ ਬਹੁਤ ਚੰਗੀ ਹੈ। ਤਾਂ ਮੈਂ ਆਪਣੇ ਬੇਟੇ ਨੂੰ ਆਵਾਜ਼ ਲਗਾਈ। ਓਨੀ ਦੇਰ ਨੂੰ ਮੇਰੀ ਪਤਨੀ ਅੰਮ੍ਰਿਤਾ ਨੇ ਦੇਖ ਅਤੇ ਸੁਣ ਸਭ ਕੁਝ ਲਿਆ ਸੀ, ਇਸ ਕਰਕੇ ਉਸਨੇ ਬੇਟੇ ਐਸ਼ ਨੂੰ ਆਪਣੇ ਕੋਲ ਬੁਲਾ ਲਿਆ। ਤਾਂ ਮੇਰੀ ਮਾਂ ਕਹਿਣ ਲੱਗੀ ਕਿ ਤੇਰੀ ਪਤਨੀ ਨੇ ਤਾਂ ਇਹ ਪਰੌਂਠੇ ਗੁਆਂਢਣ ਮੀਰਾ ਵਾਸਤੇ ਭੇਜੇ ਸੀ, ਪਰ ਉਹ ਤਾਂ ਘਰ ਨਹੀਂ ਸੀ, ਫਿਰ ਇਹ ਕੀ ਹੋਇਆ? ਇਹੀ ਸਵਾਲ ਮੇਰੇ ਦਿਮਾਗ ਵਿੱਚ ਚੱਲ ਰਹੇ ਸੀ ਜੋ ਮੇਰੀ ਮਾਂ ਨੇ ਦੋਹਰ ਦੁਹਰਾ ਦੋਹਰੀ ਵਾਰ ਦੁਹਰਾ ਦਿੱਤੇ ਸੀ। ਹੁਣ ਮੇਰਾ ਦਿਮਾਗ ਉਲਝਦਾ ਹੀ ਜਾ ਰਿਹਾ ਸੀ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਅੰਮ੍ਰਿਤਾ ਮੀਰ ਮੀਰਾ ਕੋਲੋਂ ਖੰਡ ਉਧਾਰੀ ਲੈ ਕੇ ਆਈ ਸੀ, ਫਿਰ ਉਸ ਨੂੰ ਮੀਰਾ ਨੇ ਦੱਸਿਆ ਹੀ ਹੋਣਾ ਹੈ ਕਿ ਉਹ ਕਿੱਥੇ ਜਾ ਰਹੀ ਹੈ। ਤਾਂ ਅੰਮ੍ਰਿਤਾ ਨੇ ਘਰ ਵਿੱਚ ਝੂਠ ਕਿਉਂ ਬੋਲਿਆ? ਪਰੌਂਠੇ ਅੰਮ੍ਰਿਤਾ ਮੀਰਾ ਲਈ ਭੇਜੇ ਸੀ। ਤਾਂ ਅੰਮ੍ਰਿਤਾ ਮੈਂ ਅੰਮ੍ਰਿਤਾ 'ਤੇ ਸ਼ੱਕ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਮੇਰੀ ਤੇ ਅੰਮ੍ਰਿਤਾ ਦੀ ਲਵ ਮੈਰਿਜ ਹੋਈ ਸੀ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ। ਮੈਂ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਸੀ। ਜਦੋਂ ਮੈਂ ਮੰਮੀ ਡੈਡੀ ਨੂੰ ਆ ਕੇ ਅੰਮ੍ਰਿਤਾ ਬਾਰੇ ਦੱਸਿਆ ਤਾਂ ਮੇਰੇ ਮਾਂ-ਪਿਓ ਝੱਟ ਹੀ ਮੇਰੇ ਵਿਆਹ ਲਈ ਰਾਜ਼ੀ ਹੋ ਗਏ। ਅੱਜ ਨਾ ਜਾਣੇ ਕਿਉਂ ਮੇਰੇ ਦਿਲ ਵਿੱਚ ਅੰਮ੍ਰਿਤਾ ਲਈ ਸ਼ੱਕ ਪੈਦਾ ਹੋ ਰਿਹਾ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੇ ਦਿਲ ਦਿਮਾਗ ਵਿੱਚ ਅੰਮ੍ਰਿਤਾ ਲਈ ਸ਼ੱਕ ਪੈਦਾ ਹੋਵੇ, ਕਿਉਂਕਿ ਮੈਂ ਅੰਮ੍ਰਿਤਾ ਨੂੰ ਬਹੁਤ ਪਿਆਰ ਕਰਦਾ ਸੀ ਤੇ ਸਾਡੀ ਸ਼ਾਦੀਸ਼ੁਦਾ ਜ਼ਿੰਦਗੀ ਦਾ ਹੁਣ ਤੱਕ ਜਿੰਨਾ ਵੀ ਸਮਾਂ ਲੰਘਿਆ, ਬਹੁਤ ਵਧੀਆ ਲੰਘਿਆ ਸੀ। ਫਿਰ ਮੈਂ ਕੰਮ 'ਤੇ ਚਲਿਆ ਗਿਆ। ਮੈਂ ਕੰਮ ਤੋਂ ਵਾਪਿਸ ਆਇਆ, ਬਿਨਾਂ ਖਾਣਾ ਖਾਧੇ ਮੈਂ ਉਸੇ ਵੇਲੇ ਸੌਂ ਗਿਆ, ਕਿਉਂਕਿ ਮੈਂ ਬਹੁਤ ਥੱਕਿਆ ਹੋਇਆ ਸੀ। ਰਾਤ ਨੂੰ ਗਿਆਰਾਂ ਵਜੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਅੰਮ੍ਰਿਤਾ ਬੈੱਡ 'ਤੇ ਨਹੀਂ ਸੀ। ਮੈਂ ਉਸ ਨੂੰ ਘਰ ਵਿੱਚ ਹਰ ਜਗ੍ਹਾ ਵੇਖਿਆ, ਪਰ ਉਹ ਨਹੀਂ ਸੀ। ਮੈਂ ਉੱਪਰ ਨੂੰ ਵੇਖਿਆ ਤਾਂ ਪੌੜੀਆਂ ਵਾਲਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਮੈਂ ਹੌਲੀ-ਹੌਲੀ ਪੈਰ ਦਬਾਉਂਦੇ ਹੋਏ ਪੌੜੀਆਂ ਚੜ੍ਹ ਕੇ ਉੱਪਰ ਗਿਆ ਤਾਂ ਦੇਖਿਆ ਅੰਮ੍ਰਿਤਾ ਛੱਤ ਦੀ ਪਰਦੀ 'ਤੇ ਲਮਕੀ ਹੋਈ ਕਿਸੇ ਨਾਲ ਗੱਲਾਂ ਕਰ ਰਹੀ ਸੀ। ਜਦੋਂ ਮੇਰੇ ਉੱਪਰ ਆਉਣ ਦਾ ਸ਼ੱਕ ਹੋਇਆ ਤਾਂ ਫਟਾਫਟ ਸਿੱਧੀ ਹੋ ਗਈ। ਮੈਨੂੰ ਲੱਗਾ ਜਿਵੇਂ ਦੂਸਰੀ ਸਾਈਡ ਛੱਤ 'ਤੇ ਜੋ ਖੜ੍ਹਾ ਸੀ, ਉਹ ਤੇਜ਼ੀ ਨਾਲ ਭੱਜ ਕੇ ਉੱਥੋਂ ਉਤਰ ਗਿਆ ਹੋਵੇ। ਤਾਂ ਅੰਮ੍ਰਿਤਾ ਮੈਨੂੰ ਦੇਖ ਕੇ ਫਟਾਫਟ ਬੋਲੀ ਕਿ ਤੁਸੀਂ ਇੱਧਰ ਉੱਧਰ ਕੀ ਦੇਖ ਰਹੇ ਹੋ, ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ। ਹਾਂ, ਥੱਲੇ ਗਰਮੀ ਬਹੁਤ ਸੀ, ਇਸ ਕਰਕੇ ਮੈਂ ਛੱਤ 'ਤੇ ਆ ਗਈ ਹਵਾ ਲੈਣ ਲਈ। ਉਹ ਬਹੁਤ ਘਬਰਾ ਚੁੱਕੀ ਸੀ। ਉਸ ਨੂੰ ਮੇਰੀਆਂ ਸ਼ੱਕੀ ਨਜ਼ਰਾਂ ਦਾ ਅੰਦਾਜ਼ਾ ਹੋ ਗਿਆ, ਇਸ ਕਰਕੇ ਉਹ ਫਟਾਫਟ ਛੱਤ ਤੋਂ ਨੀਚੇ ਕਮਰੇ ਵਿੱਚ ਚਲੀ ਗਈ। ਪਰ ਮੈਂ ਬਹੁਤ ਦੇਰ ਤੱਕ ਉੱਥੇ ਖੜ੍ਹਾ ਰਿਹਾ, ਇਹ ਉਡੀਕ ਕਰ ਰਿਹਾ ਸੀ ਕਿ ਅੰਮ੍ਰਿਤਾ ਜਿਸ ਨਾਲ ਗੱਲਾਂ ਕਰ ਰਹੀ ਸੀ, ਉਹ ਸ਼ਾਇਦ ਕੁਝ ਸਮੇਂ ਬਾਅਦ ਛੱਤ 'ਤੇ ਆਵੇਗਾ, ਪਰ ਕੋਈ ਵੀ ਨਾ ਆਇਆ। ਫਿਰ ਮੈਂ ਨੀਚੇ ਕਮਰੇ ਵਿੱਚ ਚਲਿਆ ਗਿਆ, ਪਰ ਮੈਨੂੰ ਸਾਰੀ ਰਾਤ ਨੀਂਦ ਨਾ ਆਈ, ਪਰ ਅੰਮ੍ਰਿਤਾ ਸੌਂ ਗਈ। ਅਗਲੀ ਰਾਤ ਮੈਂ ਸੋਚ ਲਿਆ ਕਿ ਮੈਂ ਇਸ 'ਤੇ ਨਜ਼ਰ ਰੱਖਾਂਗਾ, ਪਰ ਅਗਲੀ ਰਾਤ ਨਾ ਤਾਂ ਅੰਮ੍ਰਿਤਾ ਛੱਤ 'ਤੇ ਗਈ ਤੇ ਨਾ ਹੀ ਦੂਸਰੀ ਸਾਈਡ ਤੋਂ ਕੋਈ ਛੱਤ ਛੱਤ 'ਤੇ ਆਇਆ। ਸ਼ਾਇਦ ਉਸ ਨੂੰ ਮੇਰੀ ਸ਼ੱਕ ਸ਼ੱਕੀ ਨਜ਼ਰ ਦਾ ਅੰਦਾਜ਼ਾ ਹੋ ਗਿਆ ਸੀ। ਅਗਲੇ ਦਿਨ ਜਦੋਂ ਮੈਂ ਕੰਮ ਤੋਂ ਵਾਪਿਸ ਆਇਆ ਤਾਂ ਸ਼ਾਮ ਨੂੰ ਲਖਵੀਰ ਸਾਡੇ ਬੂਹੇ ਅੱਗੇ ਖੜ੍ਹਾ ਸੀ। ਲਖਵੀਰ ਨੇ ਮੈਨੂੰ ਬੁਲਾਇਆ, ਪਰ ਮੈਨੂੰ ਉਸ 'ਤੇ ਬਹੁਤ ਗੁੱਸਾ ਆ ਰਿਹਾ ਸੀ। ਓਨੇ ਦੇਰ ਨੂੰ ਮੇਰਾ ਬੇਟਾ ਐਸ਼ ਅੰਦਰੋਂ ਆਇਆ। ਉਸ ਦੇ ਹੱਥ ਵਿੱਚ ਇੱਕ ਕੌਲਾ, ਜਿਸ 'ਤੇ ਕੱਪੜਾ ਪਾਇਆ ਹੋਇਆ ਸੀ, ਜਿਸ ਦੀ ਸਮੈਲ ਤੋਂ ਪਤਾ ਲੱਗ ਰਿਹਾ ਸੀ ਕਿ ਇਸ ਵਿੱਚ ਬਣੇ ਹੋਏ ਤੜਕੇ ਵਾਲੇ ਚੌਲ ਹੋਣਗੇ, ਲਖਵੀਰ ਨੂੰ ਦੇ ਦਿੱਤੇ ਤੇ ਕਿਹਾ, ਅੰਕਲ, ਮੇਰੀ ਮੰਮੀ ਨੇ ਤੁਹਾਡੇ ਵਾਸਤੇ ਭੇਜੇ ਨੇ।
ਚੱਲ ਲਖਵੀਰ ਮੈਨੂੰ ਕਹਿਣ ਲੱਗਾ, ਤੁਹਾਡੀ ਪਤਨੀ ਬਹੁਤ ਸਵਾਦ ਖਾਣਾ ਬਣਾਉਂਦੀ। ਇਹ ਸੁਣ ਕੇ ਮੈਨੂੰ ਅਮਰਤਾ ਤੇ ਹੋਰ ਗੁੱਸਾ ਤੇ ਸ਼ੱਕ ਵੀ ਹੋ ਗਿਆ। ਹੁਣ ਮੈਂ ਸੋਚ ਸੋਚਿਆ ਕਿ ਜਾਂਦੇ ਸਾਰ ਹੀ ਅਮਰਤਾ ਨੂੰ ਅੱਜ ਇਸ ਗੱਲ ਦਾ ਜਵਾਬ ਲੈ ਕੇ ਰਵਾਂਗਾ। ਪਰ ਜਦੋਂ ਮੈਂ ਘਰ ਗਿਆ ਤਾਂ ਘਰ ਵਿੱਚ ਕੁਝ ਪ੍ਰਾਹੁਣੇ ਆਏ ਹੋਏ ਸੀ, ਜਿਸ ਕਰਕੇ ਮੈਂ ਆਪਣੇ ਗੁੱਸੇ ਤੇ ਕਾਬੂ ਪਾਇਆ। ਹੱਸਦੇ ਹੋਏ ਚਿਹਰੇ ਨਾਲ ਉਹਨਾਂ ਨੂੰ ਮਿਲਣ ਲੱਗਾ। ਰਾਤ ਹੋਈ ਤਾਂ ਮੈਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਅਮਰਤਾ ਨੂੰ ਘਰ ਦੇ ਖਰਚੇ ਵਾਸਤੇ ਕੁਝ ਪੈਸੇ ਦੇ ਰਿਹਾ ਸੀ। ਤਾਂ ਅਮਰਤਾ ਪੈਸੇ ਗਿਣਨ ਤੋਂ ਬਾਅਦ ਮੈਨੂੰ ਕਹਿੰਦੀ ਕਿ ਮੈਨੂੰ ਪਿਛਲੇ ਮਹੀਨੇ ਨਾਲੋਂ ਕੁਝ ਜ਼ਿਆਦਾ ਪੈਸੇ ਚਾਹੀਦੇ ਨੇ। ਤਾਂ ਮੈਂ ਉਸ ਨੂੰ ਕਿਹਾ, ਮੈਂ ਤੁਹਾਨੂੰ ਪਹਿਲਾਂ ਹੀ ਜ਼ਿਆਦਾ ਪੈਸੇ ਦਿੱਤੇ ਨੇ। ਪਰ ਅਮਰਤਾ ਨੇ ਕਿਹਾ, ਮੈਨੂੰ ਇਸ ਮਹੀਨੇ ਹੋਰ ਜ਼ਿਆਦਾ ਪੈਸੇ ਚਾਹੀਦੇ। ਤਾਂ ਮੈਂ ਪੰਜ ਹਜ਼ਾਰ ਰੁਪਏ ਉਸ ਨੂੰ ਹੋਰ ਦੇ ਦਿੱਤੇ। ਸਵੇਰ ਹੋਈ, ਮੈਂ ਕੰਮ 'ਤੇ ਚਲਾ ਗਿਆ। ਜਦੋਂ ਮੈਂ ਕੰਮ ਤੋਂ ਵਾਪਸ ਆਇਆ ਤਾਂ ਮੇਰੀ ਮਾਂ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਕਹਿਣ ਲੱਗੀ, ਤੂੰ ਅਮਰਤਾ ਨੂੰ ਕੁਝ ਪੈਸੇ ਦਿੱਤੇ ਸੀ? ਤਾਂ ਮੈਂ ਉਸ ਨੂੰ ਕਿਹਾ, ਹਾਂ, ਘਰ ਖਰਚ ਵਾਸਤੇ ਉਸ ਨੂੰ ਪੈਸੇ ਦਿੱਤੇ ਸੀ। ਤਾਂ ਕੀ ਹੋਇਆ ਮਾਂ? ਮੇਰੀ ਮਾਂ ਨੇ ਮੈਨੂੰ ਕਿਹਾ ਕਿ ਗੁਆਂਢਣ ਹਰਜੀਤ ਆਈ ਸੀ, ਉਹ ਕਹਿ ਰਹੀ ਸੀ ਤੇਰੀ ਨੂੰਹ ਅੱਜ ਕੱਲ੍ਹ ਤੇਰੇ ਪੁੱਤਰ ਦੀ ਕਮਾਈ ਨੂੰ ਖੂਬ ਉਡਾ ਰਹੀ ਹੈ। ਮੈਂ ਕਿਹਾ, ਉਹ ਕਿਵੇਂ? ਉਹ ਤਾਂ ਉਸਨੇ ਦੱਸਿਆ, ਉਹ ਗੁਆਂਢਣ ਮੀਰਾ ਨੂੰ ਪੈਸੇ ਦੇ ਰਹੀ ਸੀ, ਪਰ ਜਦੋਂ ਮੈਂ ਦੇਖਿਆ ਉਹ ਮੇਰੇ ਤੋਂ ਬਚਾਉਂਦੇ ਹੋਏ ਫਟਾਫਟ ਉਸਨੇ ਉਹ ਪੈਸੇ ਉਸ ਨੂੰ ਦੇ ਦਿੱਤੇ। ਮਾਂ ਦੀ ਗੱਲ ਸੁਣ ਕੇ ਮੈਨੂੰ ਅਮਰਤਾ 'ਤੇ ਬਹੁਤ ਗੁੱਸਾ ਆਇਆ। ਮੈਨੂੰ ਪਤਾ ਸੀ ਕਿ ਅਮਰਤਾ ਪੈਸੇ ਕਿੱਥੇ ਰੱਖਦੀ ਏ। ਮੈਂ ਉਸਦੇ ਪੈਸਿਆਂ ਨੂੰ ਗਿਣਿਆ, ਉਹਨਾਂ ਵਿੱਚੋਂ ਪੰਜ ਹਜ਼ਾਰ ਰੁਪਏ ਘੱਟ ਸੀ। ਹੁਣ ਮੇਰਾ ਸ਼ੱਕ ਯਕੀਨ ਵਿੱਚ ਬਦਲ ਰਿਹਾ ਸੀ। ਇਸ ਕਰਕੇ ਮੈਂ ਉਸੇ ਵਕਤ ਅਮਰਤਾ ਨੂੰ ਬੁਲਾਇਆ। ਮੈਂ ਉਸ ਨੂੰ ਪੁੱਛਿਆ, ਮੈਂ ਤੈਨੂੰ ਜੋ ਰਾਤ ਨੂੰ ਪੈਸੇ ਦਿੱਤੇ ਸੀ ਉਹਨਾਂ ਵਿੱਚੋਂ ਪੰਜ ਹਜ਼ਾਰ ਰੁਪਏ ਘੱਟ ਨੇ, ਕਿਉਂਕਿ ਮੈਂ ਤੈਨੂੰ ਰਾਤ ਨੂੰ ਹੀ ਪੈਸੇ ਦਿੱਤੇ ਦਿੱਤੇ ਸੀ। ਮੈਂ ਅਮਰਤਾ ਨੂੰ ਕਿਹਾ, ਤੂੰ ਮੈਨੂੰ ਧੋਖਾ ਦੇ ਰਹੀ ਹੈ। ਮੈਂ ਬਹੁਤ ਗੁੱਸੇ ਨਾਲ ਬੋਲ ਰਿਹਾ ਸੀ। ਤਾਂ ਅਮਰਤਾ ਡਰ ਗਈ, ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਫਿਰ ਉਹ ਕਹਿਣ ਲੱਗੀ, ਅਗਰ ਤੁਸੀਂ ਸੱਚ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਚੱਲੋ। ਫਿਰ ਉਸਨੇ ਮੈਨੂੰ ਪਲੇਟ ਵਿੱਚ ਕੁਝ ਖਾਣਾ ਪਾ ਕੇ ਦਿੱਤਾ। ਉਹ ਮੈਨੂੰ ਗੁਆਂਢਣ ਮੀਰਾ ਦੇ ਘਰ ਲੈ ਗਈ। ਜਦੋਂ ਮੈਂ ਗੁਆਂਢਣ ਮੀਰਾ ਦੇ ਘਰ ਗਿਆ ਤਾਂ ਮੈਂ ਉਸਦੇ ਦੋਨੋਂ ਬੱਚਿਆਂ ਨੇ ਜੋ ਕੱਪੜੇ ਪਹਿਨੇ ਹੋਏ ਸੀ ਉਹ ਮੇਰੇ ਬੇਟੇ ਐਸ਼ ਦੇ ਸੀ। ਤਾਂ ਮੈਨੂੰ ਅਮਰਤਾ ਕਹਿਣ ਲੱਗੀ, ਇਹ ਕੱਪੜੇ ਤਾਂ ਤੁਸੀਂ ਪਹਿਚਾਣ ਹੀ ਲਏ ਹੋਣੇ, ਤਾਂ ਇਹ ਕੱਪੜੇ ਐਸ਼ ਦੇ ਨੇ। ਫਿਰ ਉਹ ਦੋਵੇਂ ਬੱਚੇ ਪਲੇਟ ਵਾਲਾ ਖਾਣਾ ਲੈ ਕੇ ਖਾਣ ਲੱਗ ਗਏ। ਉਹ ਖਾਣਾ ਇਸ ਤਰ੍ਹਾਂ ਖਾ ਰਹੇ ਸੀ ਜਿਵੇਂ ਬਹੁਤ ਜ਼ਿਆਦਾ ਭੁੱਖੇ ਹੋਣ। ਉਹਨਾਂ ਦੇ ਘਰ ਵਿੱਚ ਹਰ ਇੱਕ ਚੀਜ਼ ਵਿੱਚੋਂ ਗਰੀਬੀ ਨਜ਼ਰ ਆ ਰਹੀ ਸੀ। ਓਨੀ ਦੇਰ ਨੂੰ ਮੀਰਾ ਆਪਣੇ ਕਮਰੇ ਵਿੱਚੋਂ ਬਾਹਰ ਆ ਰਹੀ ਸੀ। ਮੀਰਾ ਪਹਿਲਾਂ ਸੇ ਬਹੁਤ ਵਧੀ ਮੀਰਾ ਦੀ ਸਿਹਤ ਪਹਿਲਾਂ ਬਹੁਤ ਵਧੀਆ ਸੀ, ਬਹੁਤ ਖੂਬਸੂਰਤ ਸੀ, ਪਰ ਘਰ ਦੀ ਗਰੀਬੀ ਨੇ ਉਸ ਦੀ ਇਹ ਹਾਲਤ ਕਰ ਦਿੱਤੀ ਸੀ। ਉਸ ਨੇ ਜਦੋਂ ਸਾਨੂੰ ਦੇਖਿਆ ਤਾਂ ਉਸਨੇ ਕਿਹਾ, ਅੰਮ੍ਰਿਤਾ ਤੇ ਵੀਰ ਜੀ ਤੁਸੀਂ? ਫਿਰ ਉਸਨੇ ਮੈਨੂੰ ਤੇ ਅੰਮ੍ਰਿਤਾ ਨੂੰ ਬੈਠਣ ਲਈ ਘਰ ਵਿੱਚ ਪਈਆਂ ਦੋ ਟੁੱਟੀਆਂ ਜਿਹੀਆਂ ਕੁਰਸੀਆਂ 'ਤੇ ਬੈਠਣ ਲਈ ਕਿਹਾ। ਫਿਰ ਮੀਰਾ ਕਹਿਣ ਲੱਗੀ, ਵੀਰ ਜੀ ਤੁਸੀਂ ਤੇ ਤੁਹਾਡੀ ਪਤਨੀ ਬਹੁਤ ਵੀਰ ਜੀ ਤੁਹਾਡੀ ਪਤਨੀ ਅੰਮ੍ਰਿਤਾ ਬਹੁਤ ਨੇਕ ਦਿਲ ਲੜਕੀ ਹੈ। ਉਸਨੇ ਸਾਡੀ ਬਹੁਤ ਮਦਦ ਕੀਤੀ। ਜਦੋਂ ਤੋਂ ਲਖਬੀਰ ਨੂੰ ਉਸਦੇ ਬਿਜ਼ਨਸ ਵਿੱਚ ਘਾਟਾ ਪੈ ਗਿਆ ਤਾਂ ਸਾਡੇ ਘਰ ਵਿੱਚ ਕਈ ਵਾਰ ਰੋਟੀ ਲਈ ਆਟਾ ਵੀ ਨਹੀਂ ਹੁੰਦਾ। ਆਪ ਤਾਂ ਅਸੀਂ ਭੁੱਖੇ ਰਹਿ ਲੈਂਦੇ ਹਾਂ, ਪਰ ਬੱਚੇ ਨਹੀਂ ਰਹਿ ਸਕਦੇ। ਇਸ ਕਰਕੇ ਅੰਮ੍ਰਿਤਾ ਸਾਡੀ ਬਹੁਤ ਮਦਦ ਕਰਦੀ ਹੈ। ਉਹ ਆ ਉਹ ਆਪਦੇ ਘਰੋਂ ਭਾਂਡਿਆਂ ਵਿੱਚ ਚੀਜ਼ ਲਿਆ ਕੇ ਸਾਨੂੰ ਦੇ ਜਾਂਦੀ। ਉਸਨੇ ਲੋਕਾਂ ਦੀਆਂ ਨਜ਼ਰਾਂ ਤੋਂ ਚੋਰੀ ਸਾਡੀ ਮਦਦ ਕਰਦੀ ਤਾਂ ਜੋ ਲੋਕਾਂ ਵਿੱਚ ਸਾਡੀ ਇੱਜ਼ਤ ਬਣੀ ਰਵੇ। ਅੱਜ ਹੀ ਸਵੇਰੇ ਉਸਨੇ ਮੈਨੂੰ ਪੰਜ ਹਜ਼ਾਰ ਰੁਪਏ ਦਿੱਤੇ, ਕਿਉਂਕਿ ਮੇਰੇ ਘਰ ਵਿੱਚ ਰਾਸ਼ਨ ਬਿਲਕੁਲ ਖਤਮ ਸੀ। ਮੇਰੇ ਘਰ ਜੋ ਵੀ ਰੁੱਖਾ ਸੁੱਖਾ ਬਣਦਾ ਮੇਰੇ ਬੱਚੇ ਖਾ ਲੈਂਦੇ, ਪਰ ਜਦੋਂ ਤੁਹਾਡੇ ਘਰੋਂ ਕੋਈ ਚੀਜ਼ ਬਣੀ ਆਉਂਦੀ ਹੁੰਦੀ ਹੈ ਤਾਂ ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਰੱਬ ਤੁਹਾਨੂੰ ਤਰੱਕੀਆਂ ਦੇਵੇ। ਸਾਡਾ ਘਰ-ਬਾਰ ਸਭ ਕੁਝ ਵਿਕ ਗਿਆ। ਲਖਵੀਰ ਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ। ਅਸੀਂ ਉਸ ਦਾ ਕਰਜ਼ਾ ਚੁਕਾਉਣ ਲਈ ਸਭ ਕੁਝ ਵੇਚ ਦਿੱਤਾ। ਇਸ ਕਰਕੇ ਅਸੀਂ ਇਸ ਟੁੱਟੇ-ਫੁੱਟੇ ਜਿਹੇ ਘਰ ਵਿੱਚ ਰਹਿ ਰਹੇ ਹਾਂ। ਉਸ ਦਿਨ ਤੁਹਾਡੀ ਪਤਨੀ ਨੇ ਜੋ ਪਰੌਂਠੇ ਭੇਜੇ ਸੀ, ਉਹ ਮੇਰੇ ਪਤੀ ਲਖਵੀਰ ਨੂੰ ਬਹੁਤ ਪਸੰਦ ਆਏ ਸੀ। ਵੀਰ ਜੀ, ਤੁਸੀਂ ਬਹੁਤ ਕਿਸਮਤ ਵਾਲੇ ਹੋ। ਤੁਹਾਡੀ ਪਤਨੀ ਬਹੁਤ ਨੇਕ ਦਿਲ ਹੈ। ਉਹ ਮੈਨੂੰ ਹਮੇਸ਼ਾ ਕਹਿੰਦੀ ਕਿ ਤੈਨੂੰ ਜੋ ਕੁਝ ਵੀ ਚਾਹੀਦਾ ਹੈ ਮੈਂ ਦੇ ਦੇਵਾਂਗੀ, ਤੁਸੀਂ ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਰਹਿ ਰੱਖਣਾ। ਮੀਰਾ ਦੀਆਂ ਗੱਲਾਂ ਸੁਣ ਕੇ ਮੇਰਾ ਸਿਰ ਸ਼ਰਮਿੰਦਗੀ ਨਾਲ ਝੁਕ ਗਿਆ। ਘਰ ਆ ਕੇ ਮੈਂ ਅੰਮ੍ਰਿਤਾ ਤੋਂ ਆਪਣੀ ਗਲਤ ਸੋਚ ਲਈ ਮਾਫੀ ਮੰਗੀ ਤਾਂ ਅੰਮ੍ਰਿਤਾ ਨੇ ਮੈਨੂੰ ਕਿਹਾ, ਮੈਂ ਤੁਹਾਨੂੰ ਸਭ ਕੁਝ ਦੱਸ ਦੇਣਾ ਚਾਹੁੰਦੀ ਸੀ, ਪਰ ਮੈਂ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਮੈਂ ਕਿਸੇ ਦਾ ਭਰਮ ਨਹੀਂ ਤੋੜਨਾ ਚਾਹੁੰਦੀ ਸੀ। ਅੰਮ੍ਰਿਤਾ ਮੈਨੂੰ ਕਹਿਣ ਲੱਗੀ ਕਿ ਆਪਣੇ ਬੱਚੇ ਸਭ ਕੁਝ ਖਾਣ ਪੀਣ, ਆਪਾਂ ਅਗਲੇ ਦਿਨ ਲਈ ਵੀ ਸਟੋਰ ਕਰਕੇ ਰੱਖਦੇ ਹਾਂ, ਪਰ ਗੁਆਂਢ ਵਾਲੇ ਬੱਚੇ ਭੁੱਖੇ ਹੋਣ, ਆਪਾਂ ਇੰਨੀ ਵੀ ਕਿਸੇ ਦੀ ਮਦਦ ਨਹੀਂ ਕਰ ਸਕਦੇ। ਅੰਮ੍ਰਿਤਾ ਦੀਆਂ ਗੱਲਾਂ ਮੇਰੇ ਦਿਲ ਦਿਮਾਗ ਨੂੰ ਚੀਰ ਰਹੀਆਂ ਸੀ। ਮੈਨੂੰ ਖੁਦ 'ਤੇ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਮੈਂ ਅੰਮ੍ਰਿਤਾ ਤੋਂ ਮਾਫੀ ਮੰਗ ਰਿਹਾ ਸੀ। ਅੰਮ੍ਰਿਤਾ ਮੈਨੂੰ ਦੱਸ ਰਹੀ ਸੀ ਕਿ ਮੰਮੀ ਨੂੰ ਇਹ ਗੱਲ ਦੱਸ ਵੀ ਦਿੰਦੀ, ਉਹ ਮੈਨੂੰ ਕਦੇ ਵੀ ਇਹਨਾਂ ਦੀ ਮਦਦ ਨਾ ਕਰਨ ਦਿੰਦੇ। ਜੇਕਰ ਅਗਰ ਮੈਂ ਤੁਹਾਨੂੰ ਦੱਸ ਦਿੰਦੀ ਤਾਂ ਤੁਸੀਂ ਵੀ ਆਪਣੇ ਸੁਭਾਅ ਤੋਂ ਮਜਬੂਰ ਤੁਸੀਂ ਮੰਮੀ ਨੂੰ ਇਹ ਗੱਲ ਦੱਸ ਦਿੰਦੇ। ਸੋ ਉਸ ਰਾਤ ਵੀ ਮੈਂ ਬਚਿਆ ਹੋਇਆ ਖਾਣਾ ਮੀਰਾ ਨੂੰ ਦੇਣ ਗਈ ਸੀ।
ਪਰ ਜਦੋਂ ਪੌੜੀਆਂ ਤੋਂ ਕਿਸੇ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਫਟਾਫਟ ਹੇਠਾਂ ਚਲੀ ਗਈ। ਮੈਂ ਅੰਮ੍ਰਿਤਾ ਤੋਂ ਮਾਫੀ ਮੰਗੀ। ਮੈਂ ਇਸ ਗੱਲ ਦਾ ਮਤਲਬ ਮਾਫੀ ਮੰਗੀ ਕਿ ਮੈਂ ਇਸ ਗੱਲ ਦਾ ਮਤਲਬ ਕੀ ਕੱਢ ਲਿਆ, ਮੈਂ ਤੇਰੇ 'ਤੇ ਸ਼ੱਕ ਕਰ ਲਿਆ। ਅੰਮ੍ਰਿਤਾ, ਪਲੀਜ਼ ਮੈਨੂੰ ਮਾਫ ਕਰ ਦਿਓ। ਤਾਂ ਅੰਮ੍ਰਿਤਾ ਕਹਿਣ ਲੱਗੀ, ਤੁਹਾਨੂੰ ਮਾਫੀ ਦੀ ਕੋਈ ਮੰਗਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਉਸ ਵਕਤ ਹਾਲਾਤ ਹੀ ਇਹੋ ਜਿਹੇ ਬਣ ਚੁੱਕੇ ਸੀ। ਤੁਹਾਡੇ ਦਿਮਾਗ ਵਿੱਚ ਮੇਰੇ ਸ਼ੱਕ ਮੇਰੇ ਲਈ ਸ਼ੱਕ ਪੈਦਾ ਹੋ ਗਿਆ। ਸੋ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਇੱਕ ਤਾਂ ਸਾਨੂੰ ਆਪਣੇ ਆਂਢ ਗੁਆਂਢ ਦੀ ਕਿਸੇ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਦੂਸਰਾ, ਸ਼ੱਕ ਬਹੁਤ ਘਰ ਬਰਬਾਦ ਕਰ ਦਿੰਦਾ ਹੈ, ਸੋ ਸ਼ੱਕ ਨੂੰ ਪਨਪਣ ਨਹੀਂ ਦੇਣਾ ਚਾਹੀਦਾ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਪਲੀਜ਼ ਆਪਣੀ ਰਾਏ ਜ਼ਾਹਿਰ ਕਰੋ। ਅਗਰ ਕਹਾਣੀ ਤੁਹਾਨੂੰ ਪਸੰਦ ਆਈ ਤਾਂ please like and share like and share and subscribe to my channel. ਧੰਨਵਾਦ।